ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਘਟਨਾ ਸਾਂਝੀ ਕਰਨੀ ਆ। ਰੱਬ ਨਾ ਕਰੇ ਜਿਹੜੀ ਇਸ ਤਰ੍ਹਾਂ ਦੀ ਮੇਰੇ ਪਿੰਡ markhai ਦੇ ਵਿੱਚ ਘਟਨਾ ਵਾਪਰੀ ਆ, ਪਰਮਾਤਮਾ ਨਾ ਕਰੇ ਕਿਸੇ ਵੀ ਇਲਾਕੇ, ਪਿੰਡ ਜਾਂ ਸ਼ਹਿਰ ਦੇ ਵਿੱਚ ਇੱਦਾਂ ਦੀ ਘਟਨਾ ਵਾਪਰੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਖਾਸ ਤੌਰ ਤੇ ਇਹ ਘਟਨਾ ਜਿਹੜੀ ਇਹ ਬੱਚਿਆਂ ਦੇ ਨਾਲ ਸੰਬੰਧਿਤ ਆ। ਆਪਾਂ ਸਾਰਿਆਂ ਨੂੰ ਪਤਾ ਕਿ ਜੂਨ ਮਹੀਨੇ ਦੀਆਂ ਛੁੱਟੀਆਂ ਹੋਈਆਂ ਨੇ, ਬੱਚੇ ਘਰੀਂ ਆ ਤੇ ਜ਼ਰੂਰ ਬੱਚਿਆਂ ਦਾ ਖਿਆਲ ਰੱਖੋ, ਕਿਉਂਕਿ ਕਹਿੰਦੇ ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗਿਆ। ਜਦੋਂ ਪੁੱਤ ਗਵਾਚ ਜਾਂਦੇ ਆ ਨਾ, ਤੇ ਫਿਰ ਪੁੱਤ ਲੱਭਣੇ ਬੜੇ ਔਖੇ ਆ। ਕਰਮਾਂ ਵਾਲਿਆਂ ਦੇ ਗਏ ਪੁੱਤ ਮੁੜ ਕੇ ਆਉਂਦੇ ਆ। ਸੋ ਕੱਲ੍ਹ ਦੀ ਘਟਨਾ ਮੇਰੇ ਪਿੰਡ ਦੀ, ਮੇਰੇ ਪਿੰਡ ਦੇ ਵਿੱਚ ਕੱਲ੍ਹ ਦੋ ਮੌਤਾਂ ਹੋਈਆਂ। ਚਲੋ ਇੱਕ ਤਾਂ ਜਿਹੜਾ ਦੈਂਤ ਨਿਗਲ ਰਿਹਾ, ਉਹਨੇ ਇੱਕ ਨੌਜਵਾਨ ਨੂੰ ਨਿਗਲ ਲਿਆ। ਦੂਸਰੀ ਘਟਨਾ ਜਿਹੜੀ ਉਹ ਇੱਕ ਗੌਰੀਆ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਆ। ਬਹੁਤ ਆਪਣੇ ਪਰਿਵਾਰ ਦੇ ਨਾਲ ਉਹਨਾਂ ਦਾ ਜਾਂ ਆਉਣਾ ਜਾਣਾ ਸੀ, ਸ਼ੁਰੂ ਤੋਂ ਆਪਣੀ ਪੈਲੀ ਉਹ ਠੇਕੇ ਤੇ ਵਾਹੁੰਦੇ ਸੀ, ਪਰਿਵਾਰਕ ਰਿਲੇਸ਼ਨ ਸੀ। ਨਾ ਵੀ ਹੁੰਦੇ ਤਾਂ ਵੀ ਇੱਕ ਇਨਸਾਨੀਅਤ ਤੌਰ ਤੇ ਮੇਰਾ ਫਰਜ਼ ਬਣਦਾ ਸੀਗਾ ਇਸ ਵੀਡੀਓ ਨੂੰ ਪਾਉਣ ਦਾ, ਸ਼ੇਅਰ ਕਰਨ ਦਾ। ਇੱਕ ਆਪਣੇ ਬੇਟੇ ਦਾ ਹਮ ਜਮਾਤੀ, ਮੇਰੇ ਬੇਟੇ ਦਾ ਫਿਫਥ ਕਲਾਸ ਦਾ ਸਟੂਡੈਂਟ ਬੱਚਾ ਸੀਗਾ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ, ਛੁੱਟੀਆਂ ਛੁੱਟੀਆਂ ਦੇ ਵਿੱਚ ਬੱਚੇ ਮਸਤੀਆਂ ਵੀ ਕਰਦੇ ਆ, ਕਿਉਂਕਿ ਬੱਚਿਆਂ ਲਈ ਇਹ ਫਰੀਡਮ ਦੇ ਦਿਨ ਹੁੰਦੇ ਆ। ਤੇ ਉਹ ਉਹਦੀ ਆਪਦੀ ਦਾਦੀ ਨੂੰ ਨਾਲ ਲੈ ਕੇ ਤੇ ਉਹ ਮਿਰਚਾਂ ਤੋੜਨ ਵਾਸਤੇ ਗਿਆ ਸੀ। ਮੁੰਡਾ ਬਹੁਤ ਲਾਇਕ ਸੀ, ਬਹੁਤ ਸਿਆਣਾ ਬੱਚਾ ਸੀ। ਕਹਿ ਲਓ ਕਿ ਮਤਲਬ ਕਿ ਪਰਿਵਾਰ ਦਾ ਇੱਕ ਥੰਮ ਬੱਚੇ ਨੂੰ ਗਿਣ ਲੈਣਾ ਚਾਹੀਦਾ। ਬੇਸ਼ੱਕ ਉਮਰ ਉਸ ਬੱਚੇ ਦੀ ਦਸ ਗਿਆਰਾਂ ਸਾਲ ਦੀ ਸੀ, ਪਰ ਉਸ ਬੱਚੇ ਦੀ ਜਿਹੜੀ ਅਕਲ ਸੀ ਨਾ, ਉਹ ਅਕਲ ਘੱਟੋ ਘੱਟ ਵੀ ਤੀਹ ਪੈਂਤੀ ਸਾਲ ਦੇ ਤਜਰਬੇਕਾਰ ਬੰਦੇ ਦੀ ਅਕਲ ਸੀ। ਕੱਲ੍ਹ ਦੀ ਸਾਡੇ ਪਿੰਡ 'ਚ ਰੋਟੀ ਨਹੀਂ ਪੱਕੀ, ਲੋਕਾਂ ਦੇ ਤਵੇ ਬੰਦ ਹੋ ਗਏ। ਮਿਰਚਾਂ ਤੋੜਨ ਵਾਸਤੇ ਗਿਆ ਸੀ ਖੇਤ ਦੇ ਵਿੱਚ, ਮਿਰਚਾਂ ਤੋੜ ਕੇ ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਨੇੜੇ ਹੀ ਕੋਈ ਇੱਕ ਚਵੱਚਾ ਸੀਗਾ ਕਿਸਾਨ ਦਾ। ਉਹ ਚਵੱਚੇ ਦੇ ਵਿੱਚ ਰੱਬ ਜਾਣੇ ਵੀ ਉਹਨੂੰ ਗਰਮੀ ਲੱਗੀ ਨਹਾਉਣ ਵਾਸਤੇ ਗਿਆ, ਰੱਬ ਜਾਣੇ ਵੀ ਉਹ ਪਾਣੀ ਪੀਣ ਵਾਸਤੇ ਗਿਆ, ਕਿਉਂਕਿ ਕੁਦਰਤ ਦੀਆਂ ਖੇਡਾਂ ਕੁਦਰਤ ਹੀ ਜਾਣ ਸਕਦੀ ਆ, ਉਹ ਸਿਰਜਣਹਾਰ ਜਾਣ ਸਕਦਾ। ਕਹਿੰਦੇ ਚੜਾਵੇ ਤਾਪ ਤੇ ਲੈ ਜੇ ਆਪ, ਆਪਦੇ ਸਿਰ ਰੱਬ ਵਰਾ ਨਹੀਂ ਲੈਂਦਾ ਕਦੇ। ਸੋ ਬੱਚਾ ਜਦੋਂ ਚਵੱਚੇ 'ਚ ਪਾਣੀ ਪੀਣ ਗਿਆ, ਤਿਲਕਣ ਹੋਣ ਕਰਕੇ ਬੱਚੇ ਦਾ ਜਿਹੜਾ ਪੈਰ ਫਿਸਲ ਗਿਆ ਤੇ ਉਹਦਾ ਮਣਕਾ ਟੁੱਟਣ ਦੇ ਕਾਰਨ ਪਾਣੀ ਦੇ ਵਿੱਚ ਉਹ ਮਣਕਾ ਜਦੋਂ ਟੁੱਟਿਆ ਤੇ ਪਾਣੀ ਦੇ ਵਿੱਚ ਹੀ ਉਹ ਬੱਚਾ ਪਿਆ ਰਹਿ ਗਿਆ, ਉਹ ਬੱਚੇ ਦੀ ਮੌਤ ਹੋ ਗਈ। ਬਹੁਤ ਦੁੱਖ ਆ, ਕਿਉਂਕਿ ਮਾਵਾਂ ਪਾਲ ਪੋਸ ਕੇ ਵੱਡੇ ਕਰਦੀਆਂ, ਆਸਾਂ ਹੁੰਦੀਆਂ ਮਾਵਾਂ ਨੂੰ। ਤੇ ਕੱਲ੍ਹ ਉਸ ਮਾਂ ਦੇ ਵਿਹੜੇ ਆ ਜਿਹੜੇ ਉਹ ਸੁਣੇ ਨਹੀਂ ਸੀ ਜਾਂਦੇ। ਪੁੱਤ ਦੀ ਲਾਸ਼ ਪਈ ਸੀ ਤੇ ਵਾਲਾਂ ਦੇ ਵਿੱਚ ਹੱਥ ਫੇਰ ਫੇਰ ਉਹ ਮਾਂ ਸਦਾ ਦੀ ਨੀਂਦ ਸੌਣ ਵਾਲੇ ਨੂੰ ਜਗਾ ਰਹੀ ਸੀ। ਕਦੇ ਉਹਨੂੰ ਕਹਿ ਰਹੀ ਸੀ, ਪੁੱਤ ਪਾਣੀ ਪੀ ਲਾ, ਗਰਮੀ ਬਹੁਤ ਆ। ਕਦੇ ਉਹ ਮਾਂ ਕਹਿ ਰਹੀ ਸੀ, ਪੁੱਤ ਤੂੰ ਸੁੱਤਾ ਪਿਆ, ਦਿਨ ਕਿੱਧਰਲਾ ਕਿੱਧਰ ਆ ਗਿਆ, ਤੂੰ ਉੱਠ ਖੜ। ਜਦੋਂ ਕਿ ਮਾਂ ਨੂੰ ਵੀ ਪਤਾ ਸੀ, ਕੋਲੇ ਬੈਠੇ ਸਾਡੇ ਵਰਗਿਆਂ ਨੂੰ ਵੀ ਪਤਾ ਸੀ ਵੀ ਜਿਹੜਾ ਇਹ ਨੀਂਦ ਸੌਂਦਾ ਨਾ, ਉਹ ਕਦੇ ਵਾਪਸ ਨਹੀਂ ਆਉਂਦਾ। ਹੱਥੀਂ ਬਹੁਤ ਤੋਰੇ ਆ, ਆਪਦੇ ਦੁੱਖ ਵੀ ਜਾਗ ਪੈਂਦੇ, ਕਿਉਂਕਿ ਮੈਂ ਵੀ ਪੁੱਤ ਤੋਰਿਆ। ਤੇ ਤੜਕੇ ਮੈਂ ਤੇ ਮੇਰੀ ਭਰਜਾਈ ਗੱਲਾਂ ਕਰ ਰਹੀਆਂ ਸੀ, ਮੇਰੇ ਭਰਾ ਦਾ ਪੁੱਤ ਵੀ ਗਿਆ ਤੇ ਮੇਰਾ ਵੀ। ਅਸੀਂ ਉਹ ਹਾਣ ਵੇਖ ਰਹੀਆਂ ਸੀ ਵੀ ਜੇ ਉਹ ਜਿਉਂਦੇ ਹੁੰਦੇ ਨਾ, ਇਹ ਅੱਜ ਸਾਨੂੰ ਇੰਨੇ ਝੋਰੇ ਨਹੀਂ ਸੀ ਹੋਣੇ ਤੇ ਨਾ ਹੀ ਮੈਨੂੰ ਇੰਨਾ ਲੋਕਾਂ 'ਚ ਤੁਰਨਾ ਫਿਰਨਾ ਪੈਣਾ ਸੀ, ਚੰਗੇ ਮਾੜੇ ਕਮੈਂਟ ਜਿਹੜੇ ਫੇਸ ਕਰਨੇ ਪੈਣੇ ਸੀ। ਜੇ ਅੱਜ ਮੇਰਾ ਉਹ ਪੁੱਤ ਜਿਉਂਦਾ ਹੁੰਦਾ ਤੇ ਮੇਰੇ ਘਰ ਦਾ ਉਹ ਕੰਧਾ ਸੀ, ਮੈਂ ਪੁੱਤ ਦੇ ਸਿਰ ਤੇ ਜ਼ਿੰਮੇਵਾਰੀਆਂ ਸੱਟ ਦਿੰਦੀ। ਭਰਾ ਵੀ ਬਿਮਾਰ ਰਹਿੰਦਾ, ਜੇ ਅੱਜ ਭਤੀਜਾ ਜਿਉਂਦਾ ਹੁੰਦਾ ਤੇ ਅੱਜ ਭਰਾ ਵੀ ਨਾ ਰੋਂਦਾ। ਚਲੋ ਅਸੀਂ ਤਾਂ ਸ਼ੁਕਰ ਕਰਦੇ ਹਾਂ ਉਸ ਵਾਹਿਗੁਰੂ ਦਾ, ਮਹਾਰਾਜ ਨੇ ਸਾਨੂੰ ਨਿੱਕੇ ਪੈਰੀਂ ਕਰਕੇ ਦੇ ਦਿੱਤੀ, ਪਰ ਬਹੁਤ ਦੁੱਖ ਹੋਇਆ। ਹੁਣ ਇਹ ਵੀਡੀਓ ਪਾਉਣ ਦਾ ਮੇਨ ਕਾਰਨ ਕੀ ਆ? ਮੇਨ ਕਾਰਨ ਇਹ ਆ ਕਿ ਆਪਣੇ ਘਰਾਂ ਦੇ ਬਾਹਰ ਚੁੱਚੇ ਬਣੇ ਆ, ਖੇਲਾਂ ਬਣੀਆਂ। ਜ਼ਰੂਰ ਬੱਚਾ ਜਦੋਂ ਤੁਹਾਡਾ ਘਰੋਂ ਬਾਹਰ ਆ, ਉਹਦਾ ਧਿਆਨ ਦਿਆ ਕਰੋ, ਬੱਚਾ ਚੁੱਚੇ 'ਚ ਨਹਾ ਤਾਂ ਨਹੀਂ ਰਿਹਾ। ਨਾ ਹੀ ਬੱਚਿਆਂ ਨੂੰ ਪੱਕੇ ਚੁੱਚਿਆਂ ਦੇ ਵਿੱਚ ਛਾਲਾਂ ਮਾਰਨ ਦਿਓ, ਨਹਾਉਣ ਦਿਓ। ਦੇਖੋ, ਕਰਨਾ ਵਾਹਿਗੁਰੂ ਨੇ, ਹੱਥ ਉਹਦੇ ਆ, ਵਧੀ ਘਟੀ ਉਹਦੇ ਹੱਥ ਆ, ਪਰ ਅਸੀਂ ਇੱਕ ਸੁਚੇਤ ਤਾਂ ਹੋ ਸਕਦੇ ਹਾਂ। ਅਸੀਂ ਇਹ ਤਾਂ ਵੇਖ ਸਕਦੇ ਹਾਂ ਵੀ ਸਾਡਾ ਬੱਚਾ ਕਿੱਥੇ ਆ। ਦੇਖੋ, ਉਹ ਦਾਦੀ ਨੇ ਦਸ ਮਿੰਟ ਬਾਅਦ ਕਹਿੰਦੀ, ਇਹ ਤਾਂ ਉੱਤੋਂ ਦੀ ਆਇਆ। ਦਾਦੀ ਵੀ ਬੜਾ ਰੋ ਰਹੀ, ਕਹਿੰਦੀ ਮੈਂ ਤਾਂ ਵਾਹਣਾਂ ਵਿੱਚ ਦੀ ਭੱਜੀ, ਜਦੋਂ ਮੈਨੂੰ ਛੋਟੀ ਜਿਹੀ ਕੁੜੀ ਨੇ ਜਾ ਕੇ ਦੱਸਿਆ ਵੀ ਜੋਤ ਆ ਜਿਹੜਾ ਜੋਤੀ ਆ, ਉਹ ਤਾਂ ਮੁੱਠੀਆਂ ਬੰਦ ਕਰੀ ਪਿਆ, ਉਹ ਹਿੱਲ ਨਹੀਂ ਰਿਹਾ। ਕਹਿੰਦੀ ਜਦੋਂ ਮੈਂ ਆ ਕੇ ਵੇਖਿਆ, ਉਹ ਤਾਂ ਖਤਮ ਹੋਇਆ ਪਿਆ ਸੀ। ਦਸਾਂ ਮਿੰਟਾਂ ਦੇ ਵਿੱਚ ਜਿਹੜਾ ਇਹ ਭਾਣਾ ਵਾਪਰ ਗਿਆ। ਸੋ ਹੁਣ ਨਾਨਕੀ ਬੱਚੇ ਛੁੱਟੀਆਂ ਕੱਟਣ ਆਉਂਦੇ ਆ, ਭੂਆ ਕੋਲੇ ਆਉਂਦੇ ਆ, ਇਹ ਇੱਕ ਬਹੁਤ ਵੱਡਾ ਲਾਂਭਾ ਰਹਿ ਜਾਂਦਾ। ਕਰਦਾ ਤਾਂ ਵਾਹਿਗੁਰੂ ਆ, ਪਰ ਅਸੀਂ ਬੰਦਾ ਬੰਦੇ ਨੂੰ ਲਾਂਭਾ ਦੇਣਾ ਸੌਖਾ ਹੋ ਜਾਂਦਾ। ਸੋ ਧਿਆਨ ਰੱਖਿਆ ਕਰੋ, ਬੱਚੇ ਸਭ ਦੇ ਸ਼ਰਾਰਤੀ ਆ, ਬੱਚੇ ਸਭ ਦੇ ਬਹੁਤ ਚੌੜਾ ਕਰਦੇ ਨੇ। ਬੱਚਿਆਂ ਦਾ ਜ਼ਰੂਰ ਧਿਆਨ ਰੱਖੋ। ਜਦੋਂ ਬੱਚੇ ਨਹਾਉਂਦੇ ਆ, ਇੱਕ ਦੋ ਸਿਆਣੇ ਬੰਦੇ ਉੱਥੇ ਕੋਲ ਰਹੋ, ਛਾਲਾਂ ਨਾ ਮਾਰਨ ਦਿਓ। ਜੇ ਨਹਾਉਣਾ ਤਾਂ ਆਰਾਮ ਨਾਲ ਪਾਣੀ 'ਚ ਬਹਿ ਕੇ ਨਹਾਉਣ, ਨਹੀਂ ਤਾਂ ਆਪਦੇ ਘਰੋਂ ਘਰੇ ਹੀ ਜਿਹੜੀਆਂ ਪਾਈਪਾਂ ਟੂਟੀਆਂ ਤੇ ਪਾਈਪਾਂ ਲਾ ਦਿਓ, ਉਹਨਾਂ ਨੂੰ ਕਹੋ ਵਿਹੜੇ 'ਚ ਖੌਰੂ ਪੱਟ ਲਓ ਜਿੰਨਾ ਮਰਜ਼ੀ, ਪਰ ਤੁਸੀਂ ਚੁੱਚਿਆਂ ਦੇ ਵਿੱਚ ਨਹੀਂ ਨਹਾਉਣਾ, ਕਿਉਂਕਿ ਪਾਣੀ ਦੇ ਵਿੱਚ ਡੁੱਬੇ ਦਾ ਇਲਾਜ ਵੀ ਕੋਈ ਨਹੀਂ ਹੈਗਾ ਗਾ। ਤੇ ਜਦੋਂ ਮਾਵਾਂ ਦੇ ਬੱਚੇ ਚਲੇ ਜਾਂਦੇ, ਪੁੱਤ ਚਲੇ ਜਾਂਦੇ ਆ, ਇਹ ਉਹਨਾਂ ਮਾਵਾਂ ਨੂੰ ਪਤਾ ਵੀ ਜਦੋਂ ਉਹਨਾਂ ਦੇ ਹਾਣ ਵੇਂਹਦੀਆਂ ਨਾ, ਉਹਨਾਂ ਤੋਂ ਇੱਕ ਮਰਿਆ ਨਹੀਂ ਜਾਂਦਾ। ਇਹ ਵੀ ਅਟੱਲ ਸੱਚਾਈ ਆ ਵੀ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਪਰ ਅਸੀਂ ਜਿਉਂਦੇ ਵੀ ਨਹੀਂ, ਅਸੀਂ ਜਿਉਂਦੇ ਵੀ ਨਹੀਂ ਰਹਿੰਦੇ, ਮਰਿਆਂ ਦੇ ਨਾਲ ਮਰਿਆ ਵੀ ਨਹੀਂ ਜਾਂਦਾ, ਪਰ ਮਰਿਆਂ ਨਾਲੋਂ ਭੈੜੀ ਜ਼ਿੰਦਗੀ ਹੋ ਜਾਂਦੀ ਹੈ। ਕਿਉਂਕਿ ਮੇਰਾ ਪਤੀ ਵੀ ਗਿਆ ਤੇ ਆਹ ਦਿਨ ਤਾਂ ਵੈਸੇ ਮੇਰੇ ਲਈ ਬਹੁਤ ਦਰਦਨਾਕ ਆ, ਕਿਉਂਕਿ ਚੌਵੀ ਜੂਨ ਨੂੰ ਬਰਾੜ ਸਾਹਿਬ ਇਸ ਦੁਨੀਆ ਤੋਂ ਗਏ ਆ, ਦਸ ਸਾਲ ਹੋ ਕੇ ਗਿਆਰ੍ਹਵਾਂ ਲੱਗ ਜਾਣਾ ਉਹਨਾਂ ਤੇ ਬਹੁਤ ਦਰਦ ਆ ਵੀ ਬਹੁਤ ਝੱਲਣੇ ਔਖੇ ਆ। ਬਾਅਦ ਚ ਨਾ ਤਾਂ ਉਹ ਰੀਲਾਂ ਵੇਖ ਹੁੰਦੀਆਂ, ਨਾ ਉਹ ਅਰਥੀਆਂ ਦੀਆਂ ਫੋਟੋਆਂ ਦੇਖ ਹੁੰਦੀਆਂ। ਬਾਅਦ ਦੇ ਵਿੱਚ ਇਹ ਹੁੰਦਾ ਵੀ ਕਿਸੇ ਇੱਕ ਕੋਨੇ ਇਹੋ ਜਿਹੇ ਦੇ ਵਿੱਚ ਜਾ ਕੇ ਬਹਿ ਜਾਈਏ ਜਿੱਥੇ ਸਾਨੂੰ ਕਿਸੇ ਦੀ ਆਵਾਜ਼ ਨਾ ਸੁਣੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੀ ਘਟਨਾ ਮੇਰੇ ਪਿੰਡ 'ਚ ਘਟੀ ਆ, ਰੱਬ ਨਾ ਕਰੇ ਕਿਸੇ ਹੋਰ ਪਿੰਡ 'ਚ ਇਹ ਘਟਨਾ ਘਟੇ। ਜੇ ਖੇਤ ਬੰਨੇ ਜਾਂਦੇ ਆ, ਬੱਚੇ ਤੁਹਾਡੇ ਨਾਲ ਜਾਂਦੇ ਆ, ਚੁਬੱਚਿਆਂ ਦੇ ਉੱਤੇ ਨਹਾਉਂਦੇ ਆ, ਤਾਂ ਬੱਚਿਆਂ ਦਾ ਤਾਂ ਵੀ ਧਿਆਨ ਰੱਖੋ ਆੜਾਂ ਦਾ। ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਹੈ, ਇੱਕ ਨੌਜਵਾਨ ਆੜ ਦੇ ਵਿੱਚ ਡਿੱਗ ਕੇ ਉਹਦੀ ਮੌਤ ਹੋ ਗਈ। ਮੂੰਹ ਪਰਨੇ ਡਿੱਗਿਆ, ਉੱਠਿਆ ਨਹੀਂ ਗਿਆ, ਰੱਬ ਜਾਣੇ ਸਾਇਲੈਂਟ ਅਟੈਕ ਆ ਗਿਆ ਜਾਂ ਕੀ ਹੋਇਆ। ਤੜਕੇ ਮਾਪਿਆਂ ਨੇ ਮਰਿਆ ਪਿਆ ਜਾ ਕੇ ਚੱਕ ਲਿਆ, ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀ। ਸੋ ਇਸ ਲਈ ਮੇਰੀ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਸਾਡੀ ਦੌਲਤ ਆ ਜਿਹੜੀ, ਉਹ ਸਾਡੇ ਬੱਚੇ ਆ। ਬਾਕੀ ਰੱਬ ਮਿਹਰ ਕਰੇ, ਸਾਡੀਆਂ ਸਿਆਣਪਾਂ ਵੀ ਕੁਛ ਨਹੀਂ ਖੋਂਦੀਆਂ, ਉਹਦੇ ਘਰੋਂ ਨਾ ਘਟੀ ਹੋਵੇ, ਉਹਦੇ ਘਰੋਂ ਟੁੱਟੀ ਮਹਾਰਾਜ ਗੰਢੇ ਸਾਡੇ ਬੱਚਿਆਂ ਦੀ, ਕਿਉਂਕਿ ਮਾਪੇ ਜਿਉਂਦਿਆਂ ਤੋਂ ਔਲਾਦ ਤੁਰ ਜਾਣੀ ਇਹ ਬੜਾ ਅਕਹਿ ਤੇ ਅਸਹਿ ਵਿਛੋੜਾ ਹੁੰਦਾ। ਇਹ ਜਿਉਂਦੇ ਜੀ ਮਾਪਿਆਂ ਦਾ ਲੱਕ ਤੋੜ ਜਾਂਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਇਹ ਵੀਡੀਓ ਨੂੰ ਇੱਕ ਜਾਗਰੂਕ ਤੌਰ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।